ਰਾਮ ਰਾਮ ਬੋਲ ਬੋਲ ਰਾਮ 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 ਬੋਲ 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 ਬੋਲ। ਰਾਮ ਰਾਮ ਬੋਲ ਬੋਲ ਖੋਜ ਤੇ ਵਡ ਭਾਗੀ ਬੋਲ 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 ਬੋਲ।
ਤੂੰ ਖਾਨ ਥਨੰਤਰ ਭਰਪੂਰ ਹੈ ਕਰਦੇ, ਸਭ ਤੇਰੀ ਬਣਤ ਬਣਾਵਣੀ।
ਥਾਨ ਥਨੰਤਰ ਭਰਪੂਰ ਹੈ ਕਰਤੇ, ਸਭ ਤੇਰੀ ਬਣਤ ਬਣਾਉਣੀ।
ਰੰਗ ਪਰੰਗ ਸ੍ਰਿਸ਼ਟ ਸਭ ਸਾਜੀ, ਬਹੁ ਬਹੁ ਬਿਧ ਭਾਂਤ ਬਣਾਵਣੀ। ਸਭ ਜੋਤ ਤੇਰੀ ਜੋਤੀ ਵਿੱਚ ਵਰਤੈ, ਗੁਰਮਤੀ ਤੁਧੈ ਲਾਵਣੀ। ਸਭ ਬੋਲੋ ਰਾਮ ਰਮੋ, ਸ੍ਰੀ ਰਾਮ ਰਮੋ, ਜਿਸ ਕਾਲਕ ਦੁਖ ਲੈ ਜਾਵਣੀ।
ਰਾਮ ਰਾਮ ਬੋਲ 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 ਬੋਲ।
ਰਾਮ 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 ਬੋਲ ਬੋਲ। ਗੁਰਮੁਖ ਨਾਮ ਜਪੋ ਮਨ ਮੇਰੇ, ਇਹ ਹੁਣ ਬਣ ਜਾ ਗੁਰਮੁਖ। ਗੁਰੂ ਦੇ ਚਰਨਾਂ ਦੀ ਧੂੜ ਮਿਲੀ, ਗੁਰੂ ਦੇ ਚਰਨਾਂ ਦੀ ਛੋਹ ਪਾਈ, ਗੁਰੂ ਦਾ ਦਿੱਤਾ ਮੰਤਰ ਤੇਰੇ ਕੋਲ ਹੈ, ਹੁਣ ਤਾਂ ਗੁਰਮੁਖ ਬਣ ਜਾ। ਬਥੇਰੇ ਜਨਮ ਮਨਮੁਖ ਹੋ ਕੇ ਭਟਕ ਚੁੱਕਾ, ਹੁਣ ਗੁਰਮੁਖ ਬਣ ਜਾ। ਗੁਰਮੁਖ ਬਣ ਕੇ ਫਿਰ ਜਪ ਸ੍ਰੀ ਵਾਹਿਗੁਰੂ। ਇਸ ਦਾ ਫਲ ਕੀ ਹੈ? ਸਾਹਿਬ ਆਖਦੇ ਨੇ, ਆਓ ਦੱਸਾਂ। ਗੁਰਮੁਖ ਨਾਮ ਜਪੋ ਮਨ ਮੇਰੇ, ਨਾਨਕ ਪਾਵੋ ਸੂਖ ਘਨੇਰੇ। ਜਪੋਗੇ ਘਨੇਰੇ ਸੁਖ ਪਾਓਗੇ, ਨਹੀਂ ਤਾਂ ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ। ਸਾਰੀ ਸ੍ਰਿਸ਼ਟੀ ਦਾ ਰਾਜ ਪਾ ਕੇ ਵੀ ਇਹ ਰਾਜਾ ਦੁਖੀ ਹੈ। ਸੁਖੀਆ ਕੌਣ ਹੈ? ਹਰ ਕਾ ਨਾਮ ਜਪਤ ਹੋਏ ਸੁਖੀਆ। ਸੁਖੀਆ ਤਾਂ ਹੋਵੇ ਜੇ ਜਪੇ ਸ੍ਰੀ ਵਾਹਿਗੁਰੂ। ਤੇ ਮੇਰੇ ਮਨ ਹੁਣ ਤੈਨੂੰ ਜਪਣ ਦਾ ਵੇਲਾ ਮਿਲਿਆ। ਉਹ ਬਦਨਸੀਬ ਜਿਨ੍ਹਾਂ ਉੱਤੇ ਗੁਰੂ ਦੀ ਨਜ਼ਰ ਨਹੀਂ ਪਈ, ਤੇ ਤੂੰ ਤਾਂ ਖੁਸ਼ ਨਸੀਬ ਹੈ, ਤੈਨੂੰ ਤਾਂ ਪੈਰ ਦੀ ਛੋਹ ਦੇ ਕੇ ਆਖ ਗਏ ਹਨ, ਉੱਠੀ ਰੇ ਰਾਮ ਕੇ, ਤੈਨੂੰ ਰਾਮ ਜੋਗਾ ਕਰ ਗਏ ਹਨ। ਭਾਈ ਸਾਹਿਬ ਰਾਮ ਕਿਸ਼ਨ ਨੂੰ ਪਿਓ ਨੇ ਆਖਿਆ, ਕਿਸ਼ਨਿਆ ਤੂੰ ਕਾ ਨਿਕੰਮਾ, ਕਿਸੇ ਕੰਮ ਜੋਗਾ ਨਹੀਂ, ਤੂੰ ਤਾਂ ਹੁਣ ਧਰਮਸਾਲ ਜੋਗਾ ਹੈ। ਲੋਕੀ ਸਮਝਦੇ ਸਨ ਇਹ ਵਿਹਲਿਆਂ ਦੀ ਥਾਂ, ਜਿਹਨੂੰ ਕੋਈ ਥਾਂ ਨਾ ਝੱਲੇ ਧਰਮਸਾਲ ਜਾ ਬਵੇ, ਰੋਟੀ ਲੰਗਰ ਚੋਂ ਮੁਫਤ, ਇਹ ਮੁਫਤ ਖੋਰੇ ਕੰਮ ਕਰਨ ਜੋਗੇ ਨਹੀਂ, ਇਹਨਾਂ ਦੀ ਹੱਡੀ ਹਰਾਮ ਪੈ ਗਿਆ, ਹੁਣ ਕੰਮ ਨਹੀਂ ਇਹਨਾਂ ਤੋਂ ਹੁੰਦਾ ਬਈ ਇਹ ਲੰਗਰ ਦੇ ਫੁਲਕਿਆਂ ਉੱਤੇ। ਪਰ ਸਾਧ ਸੰਗਤ, ਇਹ ਬੋਲ ਸੀ ਜੋ ਭਾਈ ਰਾਮ ਕ੍ਰਿਸ਼ਨ ਦੇ ਮਨ ਵਿੱਚ ਬਹਿ ਗਿਆ, ਮੈਂ ਧਰਮਸਾਲ ਜੋਗਾ ਹਾਂ, ਤੇ ਫਿਰ ਭਟਕਦਾ ਕਿਉਂ ਫਿਰਦਾ? ਜਿਹੜਾ ਪੁਰਜਾ ਜਿੱਥੋਂ ਦਾ ਹੋਵੇ, ਜੇ ਤਾਂ ਉੱਥੇ ਜਾ ਕੇ ਲੱਗੇ ਉਸ ਦੀ ਕੀਮਤ ਪੈਂਦੀ ਹੈ, ਜੇ ਉੱਥੇ ਫਿੱਟ ਨਾ ਆਵੇ, ਨਾ ਲੱਗ ਸਕੇ, ਫਿਰ ਬਾਜ਼ਾਰ ਵਿਕ ਜਾਂਦਾ ਲੋਹੇ ਦੇ ਭਾਅ, ਫਿਰ ਪੁਰਜੇ ਦੀ ਕੀਮਤ ਨਹੀਂ ਪੈਂਦੀ। ਜੇ ਮੈਂ ਧਰਮਸਾਲ ਜੋਗਾ ਹਾਂ ਤਾਂ ਕਿਉਂ ਭਟਕਦਾ ਫਿਰਦਾ ਹਾਂ?
ਧਰਮਸਾਲ, ਧਰਮਸਾਲ ਹੈ ਮਾਨਸਰ, ਉਹ ਤਾਂ ਮਾਨ ਸਰੋਵਰ ਹੈ। ਅਸੀਂ ਵਿਹਲਿਆਂ ਦੀ ਥਾਂ ਸਮਝੀ ਹੈ, ਪਰ ਭਾਈ ਸਾਹਿਬ ਆਖਦੇ ਨੇ ਨਹੀਂ, ਮੈਥੋਂ ਪੁੱਛੋ, ਧਰਮਸਾਲ ਹੈ ਮਾਨਸਰ। ਕੌਣ ਵਸਦੇ ਹਨ ਮਾਨ ਸਰੋਵਰ ਤੇ? ਆਖਿਆ ਹੰਸ। ਧਰਮਸਾਲ ਹੈ ਮਾਨਸਰ, ਹੰਸ ਗੁਰ ਸਿੱਖ ਵਾਹ ਹੰਸ, ਵਾਹ ਗੁਰੂ ਕੇ ਸਿੱਖ ਕਿੱਥੇ ਵਸਨੇ? ਮਾਨ ਸਰੋਵਰ ਤੇ। ਆਖਿਆ ਹੰਸ ਮਾਨ ਸਰੋਵਰ ਤੇ ਰਹਿੰਦੇ ਹਨ ਤੇ ਚੁਗਦੇ ਕੀ ਹਨ ਕਿ ਸੁੱਚੇ ਮੋਤੀ। ਜਿਸ ਵੇਲੇ ਸਰੋਵਰ ਵਿੱਚ ਛਲ ਆਉਂਦੀ ਹੈ ਤੇ ਬਾਹਰ ਫਿਰ ਮੋਤੀ ਵਿਖਰ ਜਾਂਦੇ ਹਨ, ਉਹ ਚੁਣ ਚੁਣ ਖਾਂਦੇ ਹਨ। ਆ ਉਹਨਾਂ ਦਾ ਚੋਗਾ। ਕਾਂ ਰੂੜੀਆਂ ਫੋਲਦਾ, ਹੰਸ ਮੋਤੀ ਚੁਗਦੇ ਹਨ। ਕਿੱਡਾ ਫਰਕ ਹੈ। ਇਹ ਮੋਤੀ ਮਿਲਣ ਕਿੱਥੋਂ? ਮਾਨ ਸਰੋਵਰ ਤੋਂ, ਧਰਮਸਾਲ ਤੋਂ, ਜਿੱਥੇ ਤੂੰ ਕਦੇ ਫੇਰਾ ਹੀ ਨਹੀਂ ਪਾਇਆ। ਸਾਹਿਬ ਆਪਣੇ ਮਨ ਨੂੰ ਪਿਆ ਆਖਦੇ ਨੇ, ਜੈ ਘਰ ਕਥਾ ਹੋਤ ਹੈ ਸੰਤਨ, ਇੱਕ ਨਿਮਖ ਨਾ ਕੀਨੋ ਮੈਂ ਫੇਰਾ। ਧੰਦੇ ਮੇਰੇ ਗਲ ਪੈ ਗਏ, ਖਿੱਚ ਧੂ ਕੇ ਇਤਨਾ ਦੂਰ ਲੈ ਗਏ ਕਿ ਜਿੱਥੇ ਕਥਾ ਹੁੰਦੀ ਸੀ ਵਾਹਿਗੁਰੂ ਦੇ ਪਿਆਰੇ ਜਿੱਥੇ ਬਹਿ ਕੇ ਹਰ ਜਸ ਗਾਉਂਦੇ ਸਨ, ਉੱਥੇ ਮੈਂ ਇੱਕ ਨਿਮਖ ਮਾਤਰ ਵੀ ਫੇਰਾ ਨਾ ਪਾਇਆ। ਕਿੱਧਰ ਭਟਕਿਆ ਫਿਰਿਆ? ਲੰਪਟ ਚੋਰ ਦੂਤ ਮਤਵਾਰੇ, ਤਿਨ ਸੰਗ ਸਦਾ ਬਸੇਰਾ। ਕਿਸੇ ਵੇਲੇ ਕਾਮ ਦੇ ਵਸ, ਕਿਸੇ ਵੇਲੇ ਕ੍ਰੋਧ ਦੇ ਵਸ, ਕਿਸੇ ਵੇਲੇ ਲੋਭ ਮੋਹ ਹੰਕਾਰ ਦੇ ਵਸ। ਇਹਨਾਂ ਕਦੇ ਮੈਨੂੰ ਉਸ ਥਾਂ ਤੇ ਫੇਰਾ ਨਾ ਪਾਵਣ ਦਿੱਤਾ। ਇਹ ਮਹਾ ਦੁਸ਼ਟ ਹਨ। ਆਖਿਆ ਵੇਖੋ ਬਈ, ਕਿਤੇ ਮਤ ਇਹਨਾਂ ਦੁਸ਼ਟਾਂ ਦੇ ਵਸ ਪੈ ਜਾਓ। ਅਖੇ ਜੀ ਇਹ ਬੜੇ ਬਲੀ ਹਨ, ਵਸ ਪੈ ਜਾਈਏ ਤਾਂ ਫਿਰ ਕੀ ਬਣੇਗਾ? ਫਿਰ ਇਹ ਨਰਕ ਵਿੱਚ ਪਾਵਣਗੇ। ਪਰ ਜੀ ਇਹ ਬੜੇ ਬਲੀ ਹਨ, ਮੈਂ ਮੁਕਾਬਲਾ ਕਿਵੇਂ ਕਰਾਂ? ਤੇ ਵਕਤ ਨੇ ਤੇਰੇ ਵਸ ਹੋ ਜਾਣਗੇ ਜੇ ਤੂੰ ਕਿਸੇ ਤਰ੍ਹਾਂ ਸੰਗਤ ਵਿੱਚ ਆ ਜਾਏ। ਇਹ ਦਰਬ ਸਿਆਣਪ ਨਾ ਹੋਏ ਰਹਤੇ, ਨਾ ਇਹ ਦਰਬ ਨਾਲ ਵਸ ਆਉਂਦੇ ਹਨ ਬਈ ਧਨ ਦੇ ਦਿਓ, ਤੇ ਨਾ ਕਿਸੇ ਸਿਆਣਪ ਨਾਲ ਵਸ ਆਉਂਦੇ ਹਨ। ਦਰਬ ਸਿਆਣਪ ਨਾ ਹੋਏ ਰਹਤੇ, ਸਾਧ ਸੰਗਤ ਇਹ ਦੁਸ਼ਟ ਵਸ ਹੋਤੇ। ਸਤਸੰਗ ਵਿੱਚ ਆਂਦਿਆਂ ਇਹ ਦੁਸ਼ਟ ਵਸ ਆ ਜਾਂਦੇ ਹਨ, ਫਿਰ ਤੂੰ ਇਹਨਾਂ ਦਾ ਸੁਲਤਾਨ ਤੇ ਇਹ ਤੇਰੇ ਨੌਕਰ। ਤੇ ਜੇ ਸੰਗਤ ਤੋਂ ਵਿਛੜੇਗਾ, ਦੂਰ ਜਾਏਗਾ, ਤਾਂ ਇਹ ਤੇਰੇ ਹੁਕਮਰਾਨ ਤੇ ਤੂੰ ਇਹਨਾਂ ਦਾ ਅਦਨਾ ਕਾਮਾ। ਜਿਵੇਂ ਤੈਨੂੰ ਆਖਣਗੇ ਤੂੰ ਤਿਵੇਂ ਕਰੇਗਾ, ਇਹ ਤੇ ਤੈਨੂੰ ਭਟਕਾਉਣਗੇ, ਫਿਰ ਲੈ ਜਾਣਗੇ ਜਮਾਂ ਦੀ ਫਾਹੀ ਦੇ ਕੋਲ। ਇਹ ਢਾਏ ਮੜੋਲੀ ਲੂਟਿਆ ਦੇਹਰਾ, ਸਾਧਨ ਪਕੜੀ ਏਕ ਜਨਾ, ਜਮ ਡੰਡਾ ਗਲ ਸੰਗਲ ਪੜਿਆ। ਆਖਿਆ ਮੈਨੂੰ ਕਿਉਂ ਮਾਰਦੇ ਹੋ? ਮੈਂ ਤਾਂ ਇਹਨਾਂ ਦੇ ਆਖੇ ਲੱਗ ਕੇ ਜੋ ਕੁਝ ਕੀਤਾ ਕੀਤਾ। ਆਖਿਆ ਉਹ ਕਿੱਥੇ ਹਨ? ਸਾਹਿਬ ਆਖਦੇ ਨੇ ਭਾਗ ਗਏ ਸੇ ਪੰਜ ਜਨਾ।
ਆ ਜਿਉਂਦਿਆਂ ਤਾਂ ਦੇਹੀ ਵਿੱਚ ਰਹਿੰਦੇ ਨੇ, ਪਰ ਜੇ ਬੰਦਾ ਮਰ ਜਾਏ ਤੇ ਦੇਹੀ ਛੱਡ ਜਾਏ, ਇਹ ਪੰਜ ਪਤਾ ਨਹੀਂ ਕਿੱਥੇ ਚਲੇ ਜਾਂਦੇ। ਇਹ ਮਿੱਤਰ ਨਹੀਂ ਤੇਰੇ, ਤਾਂ ਤੈਨੂੰ ਧੋਖਾ ਦੇਣ ਵਾਲੇ ਹਨ। ਤੈਨੂੰ ਜਮਾਂ ਦੇ ਵਸ ਪਾ ਕੇ ਆਪ ਅਲੱਗ, ਫਿਰ ਤੇਰੇ ਮਿੱਤਰ ਨਹੀਂ। ਇਸ ਵਾਸਤੇ ਇਹਨਾਂ ਨੂੰ ਆਪਣੇ ਵਸ ਕਰ। ਕਿਵੇਂ ਕਰਾਂ ਕਿ ਸੰਗਤ ਵਿੱਚ ਆ। ਵਡਭਾਗੀ ਸਾਧ ਸੰਗਤ ਪਾਵੈ ਤੇ ਭਾਗਹੀਣ ਬ੍ਰਹਮ ਚੋਟਾਂ ਖਾਵੈ। ਆਖਿਆ ਬਿਨ ਭਾਗਾਂ ਸਤ ਸੰਗ ਨਾ ਲੱਭੈ ਤੇ ਬਿਨ ਸੰਗਤ ਮੈਲ ਭਰੀਜੈ ਜੀ। ਸੰਗਤ ਬਿਨਾਂ ਇਸ ਮਨ ਨੂੰ ਮੈਲ ਲੱਗਦੀ ਤੇ ਮੈਲ ਨਾਲ ਇਹ ਭਰਦਾ ਜਾਂਦਾ, ਭਰਦਾ ਜਾਂਦਾ। ਸੰਗਤ ਵਿੱਚ ਆਂਦਿਆਂ, ਸਿਫਤ ਸਲਾਹ ਕਰਦਿਆਂ ਇਸ ਮਨ ਤੋਂ ਮੈਲ ਉਤਰਦੀ ਹੈ। ਇਸ ਵਾਸਤੇ ਇਸ ਮਨ ਨੂੰ ਆਖਿਆ ਰਾਮ ਰਾਮ ਬੋਲ ਬੋਲ, ਇਹ ਮੇਰੇ ਮਨ ਬੋਲਦਾ ਰਹੋ, ਇਹ ਮੈਲ ਉਤਰਦੀ ਰਹੇ, ਇੱਕ ਦਿਨ ਨਿਰਮਲ ਹੋ ਜਾਏਗਾ। ਉਹ ਕਬੀਰ ਲੈ ਕੇ ਆ ਗਿਆ ਭਰ ਕੇ ਝੋਲੀ, ਬਹਿ ਗਿਆ ਆਪਣੇ ਘਰ ਤੇ ਹੁਣ ਜਪ ਰਿਹਾ। ਜਪਦਿਆਂ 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 ਸਾਧ ਸੰਗਤ ਆਖੀਰ ਇੱਕ ਦਿਨ ਬੂਟਾ ਫਲਦਾ, ਜੇ ਰਾਖੀ ਕਰੀਏ ਤੇ ਪਾਣੀ ਦਈਏ, ਇੱਕ ਦਿਨ ਫਲ ਜ਼ਰੂਰ ਲੱਗਦੇ ਹਨ। ਕਬੀਰ ਦੀ ਕਮਾਈ ਨੂੰ ਫਲ ਲੱਗ ਪਿਆ। ਕਿੱਥੇ ਕਬੀਰ ਜਾ ਪਹੁੰਚਿਆ, ਆਪ ਪਿਆ ਦੱਸਦਾ ਹੈ। ਅਬ ਤੋ ਜਾਏ ਚੜੇ ਸਿੰਘਾਸਨ, ਮਿਲਹਿ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ, ਕੋ ਨ ਸਕੇ ਪਛਾਨੀ। ਜਪਦਿਆਂ ਜਪਦਿਆਂ ਇੰਜ ਜਾਪਦਾ ਹੈ ਜਿਵੇਂ ਰਾਮ ਰਾਮ ਕਰਦਿਆਂ ਆਪ ਰਾਮ ਹੋ ਗਿਆ। ਧਿਆਤਾ ਧਿਆਨ ਦੇ, ਗਿਆਤਾ ਗਿਆਨ ਗੇ, ਇਕਮਿਕ ਹੋ ਗਏ। ਤ੍ਰਿਪਤੀ ਛੁੱਟੀ ਬਿਮਲ ਮਝਾਰ। ਜਿਸ ਵੇਲੇ ਫਿਰ ਉਹ ਸੁੱਖ ਪਾਇਆ ਏਕਤਾ ਦਾ, ਆਖਿਆ ਉਹਨੇ ਸੁੱਖ ਦਾ ਸ਼ੁਕਰਾਨਾ ਗੁਜ਼ਾਰੀਏ, ਜਿੱਥੋਂ ਇਹ ਸੁੱਖ ਦੀ ਦਾਤ ਖੈਰਾਤ ਪਈ। ਸਵਾਮੀ ਦੇ ਦਰ ਤੇ ਜਾਵਾਂ ਤੇ ਸ਼ੁਕਰਾਨਾ ਗੁਜ਼ਾਰਾਂ, ਜਿਸ ਦੀ ਕਿਰਪਾ ਨਾਲ ਇਹ ਬਰਾਤ ਪਾਈ ਹੈ। ਪਰ ਦਿਨੇ ਕਿਸੇ ਜਾਣ ਨਹੀਂ ਦੇਣਾ, ਉਹੀਓ ਅੰਮ੍ਰਿਤ ਵੇਲਾ ਹੀ ਹੈ। ਜਿਸ ਵੇਲੇ ਬਾਹਰੋਂ ਆਉਂਦੇ ਹਨ ਤੇ ਫਿਰ ਅੰਦਰ ਜਾਂਦੇ ਹਨ, ਇਸ਼ਨਾਨ ਕਰਕੇ ਜਿਸ ਵੇਲੇ ਆਉਂਦੇ ਹਨ, ਉਹ ਵੇਲਾ ਹੈ ਜੇ ਦਰਸ਼ਨ ਵੀ ਕਰ ਲਵਾਂ ਤੇ ਸ਼ੁਕਰਾਨਾ ਵੀ ਗੁਜ਼ਾਰ ਲਵਾਂ। ਇੱਕ ਦਿਨ ਕਬੀਰ ਅੰਮ੍ਰਿਤ ਵੇਲੇ ਉੱਠ ਕੇ ਰਾਮਾਨੰਦ ਸਵਾਮੀ ਦੇ ਦਰ ਤੇ ਆਣ ਬੈਠਾ। ਉਹ ਇਸ਼ਨਾਨ ਕਰਨ ਵਾਸਤੇ ਗਏ ਹੋਏ ਹਨ। ਜਿਸ ਵੇਲੇ ਆਏ ਕਬੀਰ ਨੇ ਮੱਥਾ ਟੇਕਿਆ। ਸਵਾਮੀ ਤਾਂ ਅੰਦਰ ਚਲੇ ਗਏ ਤੇ ਕਬੀਰ ਪਿਆ ਰਿਹਾ, ਉੱਠਣ ਨੂੰ ਜੀ ਨਾ ਕੀਤਾ। ਮਾਈ ਚਰਨ ਗੁਰ ਮਿੱਠੇ, ਡਾਢੇ ਮਿੱਠੇ, ਛੱਡਣ ਨੂੰ ਜੀ ਨਹੀਂ ਕਰਦਾ। ਤਾਈਏ ਕਬੀਰ ਨੇ ਆਖਿਆ, ਚਰਨ ਕਮਲ ਕੀ ਮੌਜ ਮੇ ਰਹੋ ਅੰਤ ਔਰ ਆਦ। ਆਦ ਤੋਂ ਅੰਤ ਤੱਕ ਪਿਆ ਰਵਾਂ ਇਸੇ ਮੌਜ ਵਿੱਚ।
ਰਾਮਾਨੰਦ ਸਵਾਮੀ ਅੰਦਰ ਗਏ, ਬੂਹਾ ਬੰਦ ਕਰ ਲਿਆ ਤੇ ਹੁਣ ਬਹਿ ਗਏ ਪੂਜਾ ਕਰਨ ਵਾਸਤੇ। ਰਾਮ ਜੀ ਦੇ ਉਪਾਸ਼ਕ ਸਨ। ਰਾਮ ਦਾ ਨਾਮ ਜਪਣਾ, ਰਾਮ ਦੀ ਮੂਰਤੀ ਦਾ ਧਿਆਨ ਧਰਨਾ। ਬਾਬਾ ਜੀ ਆਖਦੇ ਸਨ, ਉਸੇ ਦੀ ਬਾਣੀ ਪੜ੍ਹ, ਉਸੇ ਦਾ ਧਿਆਨ ਧਰ, ਉਸੇ ਦਾ ਨਾਮ ਜਪ। ਮਹਾਂਪੁਰਖ ਉਹ ਜਿਹੇ ਭਾਲ ਜੋ ਤੈਨੂੰ ਉਹਦੇ ਨਾਲ ਜੋੜਨ, ਰੰਗ ਲੱਗ ਜਾਣੀ। ਪਰ ਬੰਦਾ ਭਟਕ ਗਿਆ, ਬਾਣੀ ਕਿਸੇ ਦੀ ਪੜ੍ਹਦਾ ਹੈ, ਨਾਮ ਕਿਸੇ ਦਾ ਜਪਦਾ ਹੈ। ਆ ਜਿਤਨੇ ਗੁਰੂ ਬਣੇ ਬੈਠੇ ਹਨ, ਬਾਣੀ ਗੁਰੂ ਨਾਨਕ ਦੀ ਤੇ ਗੁਰੂ ਆਪ ਬਣੇ ਹੋਏ ਹਨ। ਉਹ ਜਿਹਦੀ ਬਾਣੀ ਆ, ਗੁਰੂ ਵੀ ਉਹੀਓ ਹੈ, ਧਿਆਨ ਵੀ ਉਸੇ ਦਾ ਧਰਨਾ ਹੈ, ਤਾਂ ਤਾਂ ਕੁਛ ਬਣੇਗਾ, ਨਹੀਂ ਤਾਂ ਕੁਛ ਨਹੀਂ ਬਣੇ। ਨਾਮ ਕਿਸੇ ਦਾ ਪੁੱਛਦਾ, ਬੂਹੇ ਕਿਸੇ ਅੱਗੇ ਜਾ ਖੜੋਤਾ। ਅੰਦਰੋਂ ਜੋ ਆਵੇਗਾ ਕੀ ਆਖੇਗਾ, ਬਈ ਇਹ ਘਰ ਨਹੀਂ, ਫਿਰ ਭਟਕ ਜਾਏਗਾ। ਕਿਉਂ? ਜਿਸ ਘਰ ਅੱਗੇ ਜਾਏ, ਜੇ ਤਾਂ ਨਾਮ ਵੀ ਉਸੇ ਦਾ ਹੈ ਤਾਂ ਤਾਂ ਪਹੁੰਚ ਪਿਆ, ਤੇ ਜੇ ਨਾਮ ਕੋਈ ਹੋਰ ਹੈ, ਬੂਹਾ ਕਿਸੇ ਹੋਰ ਦਾ ਹੈ, ਤਾਂ ਫਿਰ ਕਿਵੇਂ ਪਹੁੰਚੇਗਾ? ਭਟਕ ਜਾਏ। ਆ ਟੈਲੀਫੋਨ ਦੀ ਘੰਟੀ ਵੱਜਦੀ ਹੈ, ਚੁੱਕਨੇ ਆ, ਨੰਬਰ ਦੱਸਦਾ ਬਈ ਗਲਤ ਹੈ, ਝੱਟ ਰੱਖ ਦਿੰਦੇ ਆ, ਸੁਣਦਾ ਹੀ ਨਹੀਂ ਗੱਲ, ਤੇਰਾ ਨੰਬਰ ਹੀ ਗਲਤ ਹੈ, ਕਿਸੇ ਹੋਰ ਨੂੰ ਬੁਲਾਇਆ ਸਹੀ, ਇੱਧਰ ਮਿਲ ਗਿਆ, ਪਰ ਅਸੀਂ ਗੱਲ ਨਹੀਂ ਕਰ ਸਕਦੇ। ਕਿਉਂ? ਸਾਡਾ ਮਤਲਬ ਹੀ ਕੋਈ ਨਹੀਂ। ਨਾਮ ਜੋ ਕਿਸੇ ਦਾ ਜਪ ਰਿਹਾ, ਗੁਰੂ ਕਿਸੇ ਨੂੰ ਬਣਾਈ ਬੈਠਾ, ਤੈਨੂੰ ਮਿਲ ਪਏਗਾ ਗੁਰੂ ਨਾਨਕ। ਗੁਰੂ ਨਾਨਕ ਤਾਂ ਮਿਲੇਗਾ ਜੇ ਨਾਮ ਵੀ ਉਸੇ ਦਾ ਜਪੇਗਾ ਦਿੱਤਾ ਹੋਇਆ, ਤੇ ਬਾਣੀ ਵੀ ਗੁਰੂ ਨਾਨਕ ਦੀ ਪੜ੍ਹੇਗਾ, ਤੇ ਮਹਾਂਪੁਰਖ ਵੀ ਗੁਰੂ ਨਾਨਕ ਦੇ ਪਿਆਰ ਵਾਲੇ, ਜੋ ਗੁਰੂ ਨਾਨਕ ਦੇ ਨਾਲ ਜੋੜਨ, ਸਿਫਤ ਸਲਾਹ ਉਸੇ ਦੀ, ਫਿਰ ਤਾਂ ਕੁਛ ਮਿਲੇਗਾ, ਨਹੀਂ ਤਾਂ ਕੁਛ ਨਹੀਂ। ਰਾਮਾਨੰਦ ਸਵਾਮੀ ਜਿਸ ਵੇਲੇ ਅੰਦਰ ਚਲੇ ਗਏ, ਬੂਹਾ ਬੰਦ ਕਰ ਲਿਆ, ਰਾਮ ਰਾਮ ਜਪਦੇ ਹੁਣ ਜੁੜ ਬੈਠੇ। ਅੱਗੇ ਭਗਵਾਨ ਰਾਮ ਦੀ ਮੂਰਤ ਹੈ ਤੇ ਬਹਿ ਗਏ ਸਨਮੁਖ, ਧਿਆਨ ਵਿੱਚ ਮਗਨ, ਮਾਨਸਿਕ ਪੂਜਾ ਕਰਦੇ ਸਨ। ਇੱਕ ਸਰੀਰ ਨਾਲ ਪੂਜਾ ਕਰਦੇ ਆ, ਜੋ ਸਨਮੁਖ ਆਣ ਕੇ ਮੱਥਾ ਟੇਕਦੇ ਆ। ਇੱਕ ਹੈ ਕੋਈ ਦੂਰ ਦੁਰਾਡੇ ਬੈਠਾ, ਉਹ ਪਹੁੰਚ ਨਹੀਂ ਸਕਦਾ, ਤਨ ਕਰਕੇ ਦੂਰ ਹੋ ਗਿਆ, ਪਰ ਮਨ ਕਰਕੇ ਜਿੱਥੋਂ ਬੈਠਾ ਉੱਥੋਂ ਹੀ ਮੱਥਾ ਟੇਕ ਲਵੇ। ਤਨ ਮਜਬੂਰ ਹੋ ਸਕਦਾ, ਮਨ ਤਾਂ ਭਾਵੇਂ ਕਿਤੇ ਹੋਵੇ ਕੋਈ ਮਜਬੂਰੀ ਨਹੀਂ। ਤਨ ਅੱਗੇ ਕੋਈ ਵਿੱਥ ਆ ਜਾਂਦੀ ਹੈ, ਮਨ ਅੱਗੇ ਕੋਈ ਵਿੱਥ ਨਹੀਂ। ਮਨ ਜਿੱਥੋਂ ਚਾਹੇ ਉੱਥੋਂ ਹੀ ਹਾਜ਼ਰ ਹੋ ਸਕਦਾ। ਉਹ ਜਮਾਤ ਹੈ, ਤਨ ਦੇ ਬਾਅਦ ਮਨ ਦੀ ਅਵਸਥਾ ਜਦ ਬਦਲਦੀ ਹੈ ਤਾਂ ਪੂਜਾ ਮਾਨਸਿਕ ਹੋ ਜਾਂਦੀ ਹੈ। ਰਾਮਾਨੰਦ ਸਵਾਮੀ ਬੈਠੇ ਹਨ ਹੁਣ ਚੌਕੜਾ ਲਾ ਕੇ ਤੇ ਧਿਆਨ ਵਿੱਚ ਲਿਆਂਦਾ ਹੈ ਭਗਵਾਨ ਰਾਮ ਨੂੰ। ਇਸ਼ਨਾਨ ਕਰਾਇਆ, ਬਸਤਰ ਸਜਾਏ ਹਨ, ਖਿਆਲ ਵਿੱਚ ਹੀ, ਬਾਹਰ ਨਹੀਂ, ਅੰਦਰ, ਆਪਣੇ ਅੰਦਰ।
ਜਿਨ੍ਹਾਂ ਦੇ ਧਿਆਨ ਪਰਪੱਕ ਹੁੰਦੇ ਹਨ, ਉਹ ਜੋ ਕੁਝ ਅੰਦਰ ਕਰਦੇ ਹਨ ਬਾਹਰ ਉਸੇ ਤਰ੍ਹਾਂ ਹੁੰਦਾ ਜਾਂਦਾ। ਇੱਕ ਵਾਰੀ ਬਾਬਾ ਜੀ ਰਾਤ ਦੇ ਢਾਈ ਵਜੇ ਜਦੋਂ ਪ੍ਰਕਾਸ਼ ਕਰਦੇ ਸਨ, ਆਪ ਪ੍ਰਕਾਸ਼ ਕਰਦੇ ਸਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ, ਰਾਤ ਦੇ ਢਾਈ ਵਜੇ ਪ੍ਰਕਾਸ਼ ਕਰਨ ਆਏ ਤੇ ਜਿਸ ਵੇਲੇ ਦੇਖਿਆ ਰੁਮਾਲੇ ਗਿੱਲੇ ਹਨ। ਕੁਛ ਹੈਰਾਨ ਜਿਹੇ ਹੋਏ, ਰੁਮਾਲ ਕਿਉਂ ਗਿੱਲੇ? ਇੰਜ ਜਾਪਦਾ ਜਿਵੇਂ ਕਿਸੇ ਨੇ ਉੱਤੇ ਪਾਣੀ ਡੋਲ ਦਿੱਤਾ ਹੋਵੇ। ਸਾਰਿਆਂ ਨੂੰ ਸੱਦਿਆ, ਕਿਉਂ ਭਈ ਆ ਰੁਮਾਲੇ ਗਿੱਲੇ ਹਨ? ਸਭ ਕਿਸੇ ਨੇ ਆਖਿਆ, ਨਹੀਂ ਸੱਚੇ ਪਾਤਸ਼ਾਹ, ਸਾਨੂੰ ਤਾਂ ਪਤਾ ਹੀ ਕੋਈ ਨਹੀਂ। ਗਿਆਰਾਂ ਵਜੇ ਰਾਤ ਨੂੰ ਛੁੱਟੀ ਮਿਲਦੀ ਹੈ ਤੇ ਮੁੜ ਤਿੰਨ ਵਜੇ ਹਾਜ਼ਰੀ ਹੁੰਦੀ। ਅਜੇ ਤਾਂ ਇਸ਼ਨਾਨ ਕਰ ਰਹੇ ਹਾਂ ਅਸੀਂ ਸਾਰੇ, ਤਿੰਨ ਵਜੇ ਹਾਜ਼ਰ ਹੋਣਾ ਸੀ, ਆਪ ਨੇ ਸੱਦ ਲਿਆ, ਸਾਨੂੰ ਪਤਾ ਕੋਈ ਨਹੀਂ ਇਹ ਪਾਣੀ ਦਾ ਕੀ ਮਾਮਲਾ। ਪਹਿਰੇਦਾਰ ਨੂੰ ਸੱਦਿਆ, ਕੋਈ ਆਇਆ ਇੱਧਰ? ਰਾਤ ਸਾਰੀ ਪਹਿਰਾ ਰੱਖਦੇ ਸਨ, ਇੱਧਰ ਆਵੇ ਕੋਈ? ਉਹਨੇ ਆਖਿਆ, ਨਾ ਜੀ, ਕੋਈ ਵੀ ਨਹੀਂ ਆਇਆ। ਕਹਿਣ ਲੱਗੇ, ਬੜੀ ਹੈਰਾਨੀ ਹੈ, ਰੁਮਾਲੇ ਗਿੱਲੇ ਹਨ ਗੁਰੂ ਗ੍ਰੰਥ ਸਾਹਿਬ ਦੇ। ਅਖੀਰ ਹੱਸ ਪਏ ਤੇ ਕਹਿਣ ਲੱਗੇ, ਉਹ ਭੁੱਲ ਗਏ। ਸਵਾ ਬਾਰਾਂ ਵਜੇ ਰਾਤ ਦੇ ਆਪ ਇਸ਼ਨਾਨ ਕਰਦੇ ਸਨ ਤੇ ਇੱਕ ਵੱਜ ਕੇ ਵੀਹਾਂ ਮਿੰਟਾਂ ਉੱਤੇ ਗੁਰੂ ਨਾਨਕ ਨੂੰ ਇਸ਼ਨਾਨ ਕਰਾਉਂਦੇ ਸਨ। ਆਖਿਆ ਜਿਸ ਵੇਲੇ ਗੜਵੀ ਪਾਣੀ ਦੀ ਪਾਣ ਲੱਗੇ ਸਾਂ ਸਾਹਿਬ ਦੇ ਉੱਤੇ ਤੇ ਧਿਆਨ ਆ ਗਿਆ ਗੁਰੂ ਗ੍ਰੰਥ ਸਾਹਿਬ ਵੱਲ। ਬਸ ਜਿਸ ਵੇਲੇ ਉਹ ਪਾਣੀ ਪਾਇਆ, ਧਿਆਨ ਜੋ ਆ ਗਿਆ ਤਾਂ ਅੱਗੇ ਗੁਰੂ ਗ੍ਰੰਥ ਸਾਹਿਬ ਆ ਗਏ। ਆਖਿਆ ਉਹ ਪਾਣੀ ਤੇ ਸਾਡੇ ਕੋਲ ਨਹੀਂ ਪੈ ਗਿਆ ਹੈ ਬਈ, ਜਾਓ ਤੁਸੀਂ। ਤਾਂ ਧਿਆਨ ਜੇ ਪਰਪੱਕ ਹੋਵੇ ਤਾਂ ਜੋ ਕੁਝ ਅੰਦਰ ਹੁੰਦਾ ਹੈ ਬਾਹਰ ਉਹੀਓ ਕੁਝ ਹੁੰਦਾ, ਕਿਉਂਕਿ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਕੁਝ ਬਾਹਰ ਹੈ ਇਹੀ ਅੰਦਰ ਹੈ, ਔਰ ਜੋ ਕੁਝ ਸਾਡੇ ਅੰਦਰ ਹੈ ਇਹੀ ਬਾਹਰ ਹੈ। ਪਰ ਇਹ ਧਿਆਨ ਦੀ ਅਵਸਥਾ ਹੈ, ਜੇ ਧਿਆਨ ਪਰਪੱਕ ਹੋ ਜਾਏ ਤਾਂ ਇੱਥੇ ਬੈਠਿਆਂ ਜੇ ਧਿਆਨ ਚਾ ਕਰੋ ਹਰਮੰਦਰ ਸਾਹਿਬ ਦਾ ਤੇ ਬੇਸ਼ੱਕ ਅੱਖਾਂ ਖੋਲ ਕੇ ਵੇਖ ਲਓ, ਉੱਥੇ ਬੈਠੇ ਹੋਵੋਗੇ। ਪਰ ਜੇ ਧਿਆਨ ਕੱਚਾ ਹੈ ਤਾਂ ਜਿੱਥੇ ਬੈਠੇ ਹਾਂ ਇੱਥੇ ਹੀ ਬੈਠੇ ਹੋਵਾਂਗੇ। ਤੋ ਧਿਆਨ ਸੀ ਪਰਪੱਕ ਰਾਮਾਨੰਦ ਸੁਆਮੀ ਦਾ, ਇਸ਼ਨਾਨ ਕਰਾ ਰਹੇ ਹਨ ਭਗਵਾਨ ਨੂੰ ਤੇ ਫਿਰ ਵਸਤਰ ਸਜਾ ਦਿੱਤੇ ਤੇ ਫਿਰ ਗਲ ਵਿੱਚ ਪਾਉਂਦੇ ਸਨ ਹਾਰ, ਨਿਤ ਦਾ ਨੇਮ ਜਿਵੇਂ ਰੋਜ਼ ਕਰਦੇ ਸਨ ਅੱਜ ਵੀ ਕਰਨਾ ਹੈ। ਪਰ ਖਿਆਲ ਵਿੱਚੋਂ ਉੱਕ ਗਏ। ਹਾਰ ਪਾਉਣਾ ਸੀ, ਹਾਰ ਨਾ ਪਾਇਆ ਤੇ ਸਿਰ ਤੇ ਰੱਖ ਦਿੱਤਾ ਮੁਕਟ ਤੇ ਪਿੱਛੋਂ ਪਾਉਣ ਲੱਗੇ ਹਾਰ। ਤੇ ਹੁਣ ਇੰਜ ਜਾਪਿਆ ਜਿਵੇਂ ਹਾਰ ਛੋਟਾ, ਉੱਤੋਂ ਪੈਂਦਾ ਨਹੀਂ। ਸੋਚਣ ਲੱਗ ਪਏ ਕੀ ਕਰੀਏ, ਜੇ ਤੇ ਹਾਰ ਨਾ ਪਾਈਏ ਤਾਂ ਪੂਜਾ ਅਧੂਰੀ, ਤੇ ਜੇ ਹਾਰ ਪਾਈਏ ਤੇ ਮੁਕਟ ਲਾਹੁਣਾ ਪੈਂਦਾ ਸਿਰ ਤੋਂ। ਇੱਕ ਵਾਰੀ ਰੱਖਿਆ ਮੁਕਟ ਉਤਾਰਨਾ ਇਹ ਬੇਅਦਬੀ ਹੈ। ਕੀ ਕਰਾਂ ਸੋਚ ਹੀ ਰਹੇ ਸਨ, ਬੂਹੇ ਦੇ ਬਾਹਰ ਕਬੀਰ ਪਿਆ ਹੋਇਆ ਹੈ।
ਉੱਥੇ ਹੀ ਸਿਰ ਰੱਖ ਕੇ ਜਿੱਥੋਂ ਦੀ ਰਾਮਾਨੰਦ ਸਵਾਮੀ ਲੰਘ ਗਏ ਸਨ, ਸਿਰ ਰੱਖ ਕੇ ਪਿਆ। ਪਰ ਸਾਧ ਸੰਗਤ, ਪਿਆ ਬਾਹਰ ਹੈ ਤੇ ਵਸ ਰਿਹਾ ਰਾਮਾਨੰਦ ਦੇ ਹਿਰਦੇ ਵਿੱਚ। ਪਹੁੰਚਿਆ ਹੋਇਆ ਕਿੱਥੇ ਹੈ? ਰਾਮਾਨੰਦ ਦੇ ਅੰਦਰ ਬੈਠਾ ਹੈ, ਜਿੱਥੇ ਰਾਮਾਨੰਦ ਸਵਾਮੀ ਪੂਜਾ ਕਰ ਰਹੇ ਸਨ। ਮੁਕਟ ਰੱਖ ਦਿੱਤਾ ਹੈ ਸਿਰ ਦੇ ਉੱਤੇ, ਹਾਰ ਪਾਉਣਾ ਪੈਂਦਾ ਨਹੀਂ। ਬਾਹਰੋਂ ਆਵਾਜ਼ ਦਿੱਤੀ ਕਬੀਰ ਨੇ, ਸਵਾਮੀ ਜੀ ਹਾਰ ਦੀ ਗੰਢ ਖੋਲ ਕੇ ਪਾ ਲਓ, ਉੱਤੋਂ ਨਹੀਂ ਪੈਂਦਾ ਤੇ ਪਾਉਣਾ ਵੀ ਜ਼ਰੂਰੀ ਹੈ,
ਤੇ ਮੁਕਟ ਵੀ ਨਹੀਂ ਉਤਾਰਨਾ ਤੇ ਹਾਰ ਦੀ ਗੰਢ ਖੋਲ ਲਓ ਤੇ ਗਲ ਵਿੱਚ ਪਾ ਲਓ, ਗੰਢ ਫੇਰ ਪਾ ਲੈਣੀ।
ਰਾਮਾਨੰਦ ਸਵਾਮੀ ਦੀ ਸਮਾਧ ਖੁੱਲ ਗਈ।
ਕੌਣ ਬੋਲਿਆ?
ਕੌਣ ਹੈ ਜਿਸ ਨੇ ਮੇਰੇ ਹਿਰਦੇ ਵਿੱਚ ਝਾਤੀ ਪਾ ਲਈ ਹੈ? ਜੋ ਕੁਛ ਮੈਂ ਆਪਣੇ ਮਨ ਵਿੱਚ ਕਰ ਰਿਹਾ ਸਾਂ ਕਿਸਨੇ ਜਾਣ ਲਿਆ ਹੈ? ਬੋਲਦਾ ਕਿਉਂ ਨਹੀਂ? ਕੌਣ ਹੈ? ਜੀ ਕਬੀਰ ਹਾਂ। ਕਬੀਰ, ਸ਼ੂਦਰ ਕਬੀਰ ਜਲਾਇਆ ਅਖੇ ਜੀ। ਝਟ ਬੂਹਾ ਖੋਲਿਆ ਤੇ ਚੁੱਕ ਲਿਆ, ਨੈਣ ਮਿਲਾਏ ਤੇ ਪੁੱਛਿਆ ਕਿੱਥੋਂ ਪਾਈ ਊ? ਆਂਦਾ ਤੁਹਾਡੇ ਚਰਨਾਂ ਤੋਂ। ਝੁਕ ਗਿਆ ਕਬੀਰ, ਇਹਨਾਂ ਚਰਨਾਂ ਚੋਂ ਪਾਈ ਹੈ। ਕਦੋਂ ਪਾਈ ਹੈ ਮੈਨੂੰ ਤਾਂ ਪਤਾ ਨਹੀਂ ਕਿ ਤੂੰ ਮੇਰੇ ਕੋਲ ਆਇਆ ਹੋਵੇਂ ਜਾਂ ਮੇਰੇ ਕੋਲੋਂ ਕੁਝ ਲਿਆ ਹੋਵੇ। ਕਬੀਰ ਸੱਚ ਦੱਸ, ਇਹ ਮਾਮਲਾ ਕੀ ਹੈ, ਇਹ ਮਾਜਰਾ ਕੀ ਹੈ? ਤਾਂ ਕਬੀਰ ਨੇ ਫਿਰ ਸ਼ੁਕਰਾਨੇ ਵਿੱਚ ਭਰ ਕੇ ਅੱਖਾਂ ਆਖਿਆ, ਮੈਂ ਗੰਗਾ ਕਿਨਾਰੇ ਪਿਆ ਸਾਂ, ਇਸ ਆਸ ਵਿੱਚ ਤੁਸੀਂ ਲੰਘੋਗੇ, ਤੁਸੀਂ ਆਏ ਤਾਂ ਪੈਰ ਦੀ ਛੋਹ ਦਿੱਤੀ। ਆਖਿਆ ਉਠੀ ਰੇ ਰਾਮ ਕੇ ਰਾਮ ਕਹੋ, ਸਾਂ ਤਾਂ ਮੈਂ ਕੌੜੀ ਨਿੰਮ, ਪਰ ਤੇਰੇ ਚਰਨਾਂ ਦੀ ਛੋਹ ਨਾਲ ਚੰਦਨ ਬਣ ਗਿਆ। ਜਿਉ ਲੋਹਾ ਪਾਰਸ ਛੋਹੇ, ਚੰਦਨ ਵਾਸ ਨਿੰਮ ਮਹਿਕਾਈ, ਪਸ਼ੂ ਪਰੇ ਤੋਂ ਦੇਵ ਕਰ, ਪੂਰੇ ਸਤਿਗੁਰ ਦੀ ਵਡਿਆਈ। ਇਹ ਮੇਰੇ ਪੂਰੇ ਸਤਿਗੁਰੂ, ਇਹ ਵਡਿਆਈ ਤੇਰੀ। ਗਲ ਨਾਲ ਲੈ ਲਿਆ, ਅੰਦਰ ਲੈ ਗਿਆ। ਆਖਿਆ ਕਬੀਰ, ਜਿਸ ਹਿਰਦੇ ਵਿੱਚ ਅੱਜ ਤਾਈਂ ਮੈਂ ਰਾਮ ਨੂੰ ਵਸਾਇਆ ਸੀ, ਅੱਜ ਤੂੰ ਵੀ ਨਾਲ ਬੈਠ ਗਿਆ ਹੈ। ਕਬੀਰ ਨੇ ਆਖਿਆ ਸੁਆਮੀ ਬਸ ਇਸੇ ਤਰ੍ਹਾਂ ਤੁਸੀਂ ਦਿੱਤਾ ਉਪਦੇਸ਼ ਤੇ ਮੈਂ ਪੱਲੇ ਬੰਨ ਲਿਆ, ਤੇ ਜਪ ਜਪ ਕੇ ਹੁਣ ਮੈਂ ਜਾਂ ਅੰਦਰ ਝਾਤੀ ਮਾਰਦਾ ਹਾਂ ਤਾਂ ਤੁਸੀਂ ਬੈਠੇ ਹੁੰਦੇ ਹੋ। ਇੱਥੇ ਆਣ ਕੇ ਆਖਿਆ ਸਾਹਿਬ ਨੇ, ਹਰ ਹਰ ਜਨ ਦੋਏ ਇੱਕ ਹੈ, ਬਿਬ ਵਿਚਾਰ ਕਿਛੁ ਨਾਹੀ, ਜਲ ਤੇ ਉਪਜ ਤਰੰਗ ਜਿਉ ਜਲ ਹੀ ਵਿਕੈ ਸਮਾਈ। ਪਾਣੀ ਚੋਂ ਤਰੰਗ ਪੈਦਾ ਹੁੰਦਾ ਹੈ, ਪਰ ਉਹ ਤਰੰਗ ਕੀ ਹੈ? ਉਹ ਤਾਂ ਪਾਣੀ ਹੈ। ਹੁਣੇ ਵੇਖਦਿਆਂ ਵੇਖਦਿਆਂ ਉਸ ਤਰੰਗ ਨੇ ਫਿਰ ਪਾਣੀ ਹੋ ਜਾਣਾ। ਇਸੇ ਤਰ੍ਹਾਂ ਇਹ ਜਨ ਉਹ ਹਰੀ ਤੇ ਇੱਕ ਵਿਕ ਹੋ ਗਏ। ਇੰਜ ਧਿਆਨ ਸ਼ਕਤੀ ਵਿੱਚ ਪ੍ਰਪੱਕ ਦੂਰ ਨਹੀਂ। ਸਾਧ ਸੰਗਤ, ਅਸੀਂ ਗੁਰੂ ਦੇ ਚਰਨਾਂ ਨਾਲ ਜੁੜਨਾ ਹੈ। ਔਰ ਇਹ ਸਾਖੀਆਂ, ਇਹ ਕਹਾਣੀਆਂ, ਬਾਬਾਣੀਆਂ, ਪੁੱਤ ਸਪੁੱਤ ਜੋ ਕਰਦੇ ਹਨ, ਅਸਾਂ ਇਸ ਤੋਂ ਕੀ ਲੈਣਾ ਹੈ? ਗੁਰੂ ਦੇ ਚਰਨਾਂ ਦਾ ਧਿਆਨ, ਗੁਰੂ ਦੇ ਚਰਨਾਂ ਤੇ ਪਾਵਨਾ, ਸਤਸੰਗ ਨਾਲ ਪ੍ਰੀਤ। ਸਾਧ ਸੰਗਤ ਬੋਲੋ ਸ੍ਰੀ।
ਛੇਵੇਂ ਪਾਤਸ਼ਾਹ ਨੂੰ ਮਾਤਾ ਆਸੀਸ ਦੇ ਰਹੀ ਹੈ, ਪੂਤਾ ਮਾਤਾ ਕੀ ਆਸੀਸ ਨਿਮਖ ਨਾ ਬਿਸਰੇ ਤੁਮਕੋ ਹਰ ਹਰ। ਦੁਨਿਆਵੀ ਮਾਂ ਪੁੱਤਰ ਨੂੰ ਆਸੀਸ ਦੇਵੇਗੀ ਤਾਂ ਬੱਚਾ ਜਵਾਨੀਆਂ ਮਾਣੇ, ਗੋਰੀ ਚੜੇ, ਦੁੱਧੀ ਪੁੱਤੀ ਨਾਵੇਂ ਫੁੱਲੇ। ਪਰ ਇਹ ਦਰਗਾਹੀ ਮਾਤਾ ਹੈ, ਆਪਣੇ ਲਾਲ ਨੂੰ ਆਸੀਸ ਦੇ ਰਹੀ ਹੈ, ਨਿਮਖ ਨਾ ਬਿਸਰੇ ਤੁਮਕੋ ਹਰ ਹਰ। ਇਹ ਸਾਧ ਸੰਗਤ, ਇਹ ਆਸੀਸ ਤੁਹਾਨੂੰ ਮੈਨੂੰ ਸਾਰਿਆਂ ਨੂੰ ਲੱਗ ਜਾਏ, ਸਾਨੂੰ ਵੀ ਕਦੇ ਨਾ ਭੁੱਲੇ। ਸ੍ਰੀ ਵਾਹ ਆਸੀਸ ਦੇ ਰਹੀ ਹੈ, ਨਿਮਖ ਨਾ ਬਿਸਰੇ ਤੁਮਕੋ ਹਰ ਹਰ, ਸਦਾ ਭਜੋ ਜਗਦੀਸ਼, ਸਤਿਗੁਰ ਤੁਮਕੋ ਹੋਏ ਦਿਆਲਾ, ਤੇ ਸੰਤ ਸੰਗ ਤੇਰੀ ਪ੍ਰੀਤ। ਇਹ ਪ੍ਰੀਤ ਤੇਰੀ ਬਣੀ ਰਵੇ, ਇਹ ਪ੍ਰੀਤ ਤਾਰ ਤੇਰੀ ਟੁੱਟੇ ਨਾ, ਕਿਉਂਕਿ ਜਪੇਗਾ ਉਹੀ ਜਿਸ ਦੀ ਇਹ ਪ੍ਰੀਤ ਹੈ। ਪ੍ਰੀਤ ਬਣੀ ਹੈ, ਪ੍ਰੀਤ ਦੇ ਸਦਕੇ ਜਪੇਗਾ। ਕਿਹੜੀ ਪ੍ਰੀਤ ਨਾਲ ਕਬੀਰ ਅੱਗੇ ਜਾ ਪਿਆ, ਇਸ ਪ੍ਰੀਤ ਨੂੰ ਕਿਹੜੇ ਭਾਗ ਲੱਗੇ, ਅੱਜ ਸੁਆਮੀ ਦੀ ਬੁੱਕਲ ਵਿੱਚ ਬੈਠਾ ਹੈ। ਪੂਰੇ ਸਤਿਗੁਰ ਦੀ ਵਡਿਆਈ ਪਸ਼ੂ ਪਰੇਤੋਂ ਦੇਵ ਕਰ। ਪਸ਼ੂਆਂ ਨੂੰ ਪ੍ਰੇਤਾਂ ਨੂੰ ਦੇਵਤਾ ਬਣਾ ਸਕਦਾ ਹੈ ਕੌਣ? ਗੁਰਪੂਰਾ। ਭੇਟਿਓ ਵਡਭਾਗੀ ਮਨੇ ਭਇਆ ਪਰਗਾਸਾ, ਕੋਏ ਨਾ ਪਹੁੰਚਨ ਹਾਰਾ ਦੂਜਾ ਆਪਣੇ ਸਾਹਿਬ ਕੋ। ਹੁਣ ਇਹ ਸੁਣ ਕੇ ਮਨ ਵਿੱਚ ਇਹ ਨਹੀਂ ਧਾਰਨਾ ਬਈ ਅਸੀਂ ਵੀ ਰਾਮਾਨੰਦ ਸੁਆਮੀ ਦੇ ਪੈਰ ਪੂਜੀਏ। ਅਸੀਂ ਰਾਮਾਨੰਦ ਦੇ ਸਿੱਖ ਨਹੀਂ, ਆਪਣੇ ਸਤਿਗੁਰ ਕਾ। ਇਹ ਸਾਖੀ ਜੋ ਪੜ੍ਹੀ ਹੈ, ਗਾਈ ਹੈ, ਬੋਲੀ ਹੈ, ਇਸ ਤੋਂ ਮਤਲਬ ਇਹ ਲੈਣਾ ਵੀ ਜੋ ਕੋਈ ਜਿਸਦਾ ਹੈ ਆਪਣੇ ਸਤਿਗੁਰ ਕਾ ਭਰਵਾਸਾ, ਜਿਹਦਾ ਕੋਈ ਆਪਣਾ ਗੁਰੂ ਹੈ ਉਸਦੇ ਚਰਨਾਂ ਦਾ ਐਡਾ ਭਰਵਾਸਾ ਧਰ ਲਵੇ ਜਿਹੜਾ ਭਰਵਾਸਾ ਕਬੀਰ ਨੇ ਰਾਮਾਨੰਦ ਦੇ ਚਰਨਾਂ ਦਾ ਧਰ ਲਿਆ। ਅੱਜ ਹੈ ਰਾਮ ਨਵਮੀ ਦਾ ਦਿਨ, ਰਾਮ ਜੀ ਦਾ ਜਨਮ ਦਿਨ, ਇਸ ਵਾਸਤੇ ਰਾਮ ਜੀ ਦੇ ਪਿਆਰਿਆਂ ਦਾ ਜ਼ਿਕਰ ਆਇਆ ਹੈ। ਤੋ ਸਾਧ ਸੰਗਤ, ਅਸੀਂ ਗੁਰੂ ਕੇ ਸਿੱਖਾਂ, ਗੁਰੂ ਨਾਨਕ ਦੇ ਅਖਵਾਂਦੇ ਹਾਂ। ਰਾਮਾਨੰਦ ਨੇ ਤਾਂ ਇੱਕ ਵਾਰੀ ਕਬੀਰ ਨੂੰ ਆਖਿਆ, ਉਠੀ ਰੇ ਰਾਮ ਕੇ ਰਾਮ ਕਹੋ, ਤੇ ਸਾਨੂੰ ਤਾਂ ਗੁਰਦੇਵ ਬਾਣੀ ਦੁਆਰੇ ਹਰ ਰੋਜ਼ ਆਖਦੇ ਹਨ, ਰਾਮ ਜਪੋ ਜੀ ਐਸੇ ਐਸੇ, ਗੁਰਮੁਖ ਨਾਮ ਜਪੋ ਮਨ ਮੇਰੇ, ਜਾ ਲਾਂਗੇ ਉਠ ਨਾਮ ਜਪ, ਤੋ ਬਲਕੇ ਉਠ ਹਰ ਨਾਮ ਧਿਆਵੈ ਗੁਰ ਸਤਿਗੁਰ ਕਾ ਜੋ ਸਿੱਖ। ਅਸੀਂ ਵੀ ਮੰਨ ਲਈਏ, ਉਹਨੇ ਇੱਕ ਵਾਰੀ ਸੁਣ ਕੇ ਮੰਨ ਲਿਆ, ਓਏ ਐਨੀ ਉਮਰ ਗੁਜ਼ਰ ਗਈ ਹੈ ਸੁਣਦਿਆਂ ਪੜ੍ਹਦਿਆਂ, ਅੱਜ ਤਾਂ ਮੰਨ ਲਈਏ। ਮੰਨ ਲਈਏ ਤੇ ਫਿਰ ਰੋਜ਼ ਅੰਮ੍ਰਿਤ ਵੇਲੇ ਦੇ ਜਾਗਣ ਹਾਰੇ ਬਣ ਜਾਈਏ, ਜਾ ਕੇ ਕਰੀਏ ਇਸ਼ਨਾਨ ਤੇ ਫਿਰ ਨਾਮ ਜਪਦੇ ਗੁਰੂ ਕੇ ਹਜ਼ੂਰ ਆਈਏ, ਹਰ ਜਸ ਸੁਣਦਿਆਂ ਸਮਾਂ ਬਤੀਤ ਕਰੀਏ। ਸਾਧ ਸੰਗਤ, ਇੰਜ ਗੁਰੂ ਕੇ ਸਿੱਖ ਦਾ ਲੋਕ ਸੁਖੀ ਤੇ ਪ੍ਰਲੋਕ ਸੁਹੇਲਾ ਹੁੰਦਾ ਹੈ। ਕੀਰਤਨ ਸਮਾਪਤੀ, ਭੁੱਲਾਂ ਚੁੱਕਾਂ ਬਖਸ਼ਣੀਆਂ, ਸ਼ਾਮਾਂ ਨੂੰ ਸਮੇਂ ਨਾਲ। ਵਾਹਿਗੁਰੂ ਜੀ।